ਹਾਂਜੀ ਬੇਬੇ ਜੀ, ਕਿੱਥੋਂ ਬੋਲ?
ਬੀਰ ਤੋਂ ਬੋਲ ਰਹੀ ਹਾਂ ਪੁੱਤ।
ਬੀਰ ਕਲਾਂ ਤੋਂ।
ਬੀਰ ਕਲਾਂ ਤੋਂ।
ਅੱਛਾ ਜੀ। ਹਾਂਜੀ ਬੇਬੇ, ਕੀ ਹੋ ਗਿਆ?
ਮੇਰਾ ਮਕਾਨ ਢਹਿ ਰਿਹਾ ਪੁੱਤ। ਵੀ ਜਵਾਕ ਹੁਣ ਤੈਨੂੰ ਪਤਾ ਹੀ ਆ, ਦੇ ਨਹੀਂ ਸਕਦੇ ਕੁਛ ਵੀ।
ਅੱਛਾ ਜੀ।
ਬਾਹਰ ਕੱਢਿਆ ਪਿਆ ਸਮਾਨ ਮੇਰਾ।
ਅੱਛਾ ਬੇਬੇ, ਕੀ ਹੋ ਗਿਆ ਤੇਰੇ ਮਕਾਨ ਨੂੰ?
ਮੀਂਹ ਨੇ ਢਾਹ ਤਾ ਪੁੱਤ।
ਅੱਛਾ।
ਹਾਂ, ਫੱਟੀਆਂ ਦੀ ਛੱਤ ਹੈ।
ਠੀਕ ਆ।
ਬਾਲੇ ਡਿੱਗ ਰਹੇ ਨੇ ਪੁੱਤ।
ਅੱਛਾ ਅੱਛਾ ਬੇਬੇ, ਫਿਰ ਕੀ ਮੰਗ ਕਰਦੀ ਆ ਸਰਕਾਰ ਤੋਂ?
ਵੀ ਮੇਰਾ ਘਰ ਪਵਾਓ।
ਅੱਛਾ, ਠੀਕ ਆ ਬੇਬੇ। ਹੋਰ ਕਿਸੇ ਨੂੰ ਕਹਿਣਾ ਚਾਹੁੰਦੀ ਆ ਜਿਹੜੇ ਸੇਵਾ ਕਰਦੇ ਨੇ ਮੁੰਡੇ?
ਕੋਈ ਪੁੱਤ ਬੱਚਾ ਨਹੀਂ ਹੈਗਾ ਉਹਨਾਂ ਦੇ, ਦੇ ਨਹੀਂ ਸਕਦੇ ਕੁਛ ਵੀ, ਢਿੱਲੇ ਰਹਿੰਦੇ ਨੇ ਦੋਏ ਜੀ।
ਨਹੀਂ ਨਹੀਂ ਬੇਬੇ, ਜਿਹੜੇ ਮੁੰਡੇ ਸਮਾਜ ਸੇਵਕ ਨੇ, ਮਤਲਬ ਲੋਕਾਂ ਦੇ ਘਰਾਂ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਪੁੱਤ, ਕਹੋ।
ਮਦਦ ਤੂੰ।
ਮਦਦ ਕਰਾਓ ਪੁੱਤ।
ਠੀਕ ਆ ਬੇਬੇ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਕੌਰ ਟਿੱਬੀ। ਅੱਜ ਬੀਰ ਕਲਾਂ ਦੇ ਵਿੱਚ ਖੜ੍ਹੇ ਆਂਗੇ ਜੀ, ਕਈ ਘਰਾਂ ਦੇ ਵਿੱਚ ਜਾ ਕੇ ਆਏ ਆਂਗੇ। ਇਹ ਵੀ ਸਾਡੇ ਇੱਕ ਮਜ਼ਦੂਰਾਂ ਦਾ ਘਰ ਆਗਾ। ਜਦ ਮੈਂ ਉਰੇ ਆ ਕੇ ਵੇਖਿਆ, ਉਰੇ ਨਾ ਫਰਸ਼ 3-3 ਇੰਚ, 4-4 ਇੰਚ ਥੱਲੇ ਵਗ ਗਿਆ ਜੀ। ਜਿਹੜੀ ਅਸੀਂ ਇਹ ਦੀਵਾਰ ਵੇਖ ਰਹੇ ਹਾਂ, ਮੇਰੇ ਜਿੱਧਰ ਮੇਰਾ ਹੱਥ ਆਗਾ, ਜਿਹੜੀ ਅਸੀਂ ਇਹ ਦੀਵਾਰ ਵੇਖ ਰਹੇ ਹਾਂ, ਇਹ ਕਿਸੇ ਵੀ ਟਾਈਮ ਢਹਿ ਸਕਦੀ ਹੈ, ਕਿਸੇ ਵੀ ਟਾਈਮ ਪਰ ਡਿੱਗ ਸਕਦੀ ਆ। ਇਹ ਗਰੀਬ ਪਰਿਵਾਰ ਆਗਾ, ਮਾਤਾ ਜੀ ਖੜ੍ਹੇ ਨੇ, ਉਹਨਾਂ ਦੀ ਨੂੰਹ ਖੜ੍ਹੀ ਹੈਗੀ, ਵੀ ਗਰੀਬ ਪਰਿਵਾਰ ਆ ਇਹ ਬਿਲਕੁਲ। ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਇਹਨਾਂ ਪਰਿਵਾਰਾਂ ਦੀ ਆ ਕੇ ਬਾਂਹ ਫੜੀ ਜਾਵੇ, ਕਿਉਂਕਿ ਬੀਰ ਕਲਾਂ ਦੇ ਵਿੱਚ ਅਜੇ ਤਾਂ ਅਸੀਂ ਕੁਛ ਕੁ ਘਰਾਂ 'ਚ ਹੀ ਗਏ ਆਂਗੇ, ਬਹੁਤ ਘਰ ਨੇ ਇਹੋ ਜਿਹੇ ਜਿਹੜੇ ਵਿਚਾਰੇ ਮਤਲਬ ਏਦਾਂ ਢਹਿ ਢੇਰੀ ਹੋ ਗਏ। ਹੁਣ ਪੰਜਾਬ ਸਰਕਾਰ ਉਸ ਇੰਤਜ਼ਾਰ 'ਚ ਨਾ ਰਹੇ ਵੀ ਇਹ ਮਕਾਨ ਥੱਲੇ ਡਿੱਗੂਗਾ, ਇਹਦਾ ਆਪਾਂ ਨੇ ਫੇਰ ਮੁਆਵਜ਼ਾ ਦੇਣਾ, ਕਿਉਂਕਿ ਇਹ ਡਿੱਗ ਗਿਆ। ਕਿਉਂਕਿ ਜਦੋਂ 5 ਇੰਚ ਥੱਲੇ ਦਬ ਗਿਆ, ਆਪਣਾ ਫਰਸ਼ ਦਬਿਆ ਖੜ੍ਹਿਆ ਗਾ, ਤਾਂ ਇਹਦੇ ਵਿੱਚ ਤੁਸੀਂ ਇਹ ਲਾ ਕੇ ਚੱਲੋ ਵੀ ਇਹਦੇ ਵਿੱਚ ਵੀ ਨਹੀਂ ਕੋਈ ਖੜ੍ਹ ਸਕਦਾ। ਅਸੀਂ ਵੀ ਇੱਕ ਰਿਸਕ ਲੈ ਕੇ ਖੜ੍ਹੇ ਆਂਗੇ, ਇਹ ਕਿਸੇ ਵੀ ਟਾਈਮ ਥੱਲੇ ਆ ਸਕਦਾ ਗਾ। ਬਾਕੀ ਸਾਰਿਆਂ ਨੂੰ ਅਪੀਲ ਕਰਦੇ ਆਂਗੇ, ਸਾਡੇ ਜਿਹੜੇ ਸਮਾਜ ਸੇਵਕ ਨੇ ਉਹਨਾਂ ਨੂੰ ਅਪੀਲ ਕਰਦੇ ਆਂਗੇ ਵੀ ਭਾਈ ਇਹਨਾਂ ਪਰਿਵਾਰਾਂ ਦੀ ਆ ਕੇ ਬਾਂਹ ਫੜੀ ਜਾਵੇ। ਤੇ ਉਦੋਂ ਬਾਅਦ ਫੇਰ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂਗੇ ਵੀ ਇਹਨਾਂ ਪਰਿਵਾਰਾਂ ਦੀ ਆ ਕੇ ਮੁੱਖ ਮੰਤਰੀ ਸਾਹਿਬ ਬਾਂਹ ਫੜੋ ਆ ਕੇ। ਤੁਹਾਨੂੰ ਅਸੀਂ ਨੇ ਰਾਜਾ ਬਣਾਇਆ ਗਾ, ਤਾਂ ਤੁਸੀਂ ਹੁਣ ਰਾਜਿਆਂ ਵਾਲੇ ਕੰਮ ਵੀ ਕਰੋ।
ਦੇਖਣਾ ਤਾਂ ਸਾਰੇ।
ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ ਹੋਗੇ?
ਬਸ ਇਹੀ ਕਹਿਣਾ ਚਾਹੁੰਦਾ ਪੁੱਤ, ਸਾਡਾ ਕਮਰਾ ਪਵਾ ਦੇ। ਬਸ ਆਹੀ ਬੇਨਤੀ ਹੈ ਸਾਡੀ ਤਾਂ ਪੁੱਤ। ਅਸੀਂ ਗਰੀਬ ਬੰਦੇ ਹਾਂ, ਸਾਡੇ ਕੋਲ ਤਾਂ ਕੁਝ ਨਹੀਂ ਹੈਗਾ। ਕਦੋਂ ਤੋਂ ਬਿਮਾਰ ਪਈ ਹਾਂ।
7 ਸਾਲ ਹੋਏ ਜੀ, ਪਹਿਲਾਂ ਸਾਰੀ ਪਾਣੀ ਵਿੱਚ ਡਿੱਗੀ ਤੀ ਕੰਧ, ਇਹ ਹੁਣ ਕੱਢੀ ਆ ਦੁਬਾਰੋਂ ਹੀ।
ਹਾਂ।
ਫੇਰ ਆ ਸਾਰਾ ਹੁਣ ਢਹਿਆ ਹੀ ਪਿਆ ਜੀ ਇਹ।
ਹਾਂ, ਦੇਖ ਸੋਨੂੰ ਭਾਵੇ ਜੋ ਰੱਬ ਨੂੰ ਭਾਵੇ, ਜਿਉਂਦੇ ਰਹੋ, ਸ਼ਾਬਾਸ਼।
ਦੇਖੋ ਜੀ, ਪਰਿਵਾਰ ਤੋਂ ਵਿਚਾਰਿਆਂ ਤੋਂ ਕਿਸੇ ਤੋਂ ਗੱਲ ਵੀ ਨਹੀਂ ਹੁੰਦੀ, ਕਿਉਂਕਿ ਜਦੋਂ ਸਾਡੇ ਘਰਾਂ ਦੇ ਵਿੱਚ ਇਹ ਚੀਜ਼ਾਂ ਹੋ ਜਾਂਦੀਆਂ ਨੇ, ਉਹ।